ਇੱਕ ਪਾਸੇ ਜਿੱਥੇ ਹਰ ਸ਼ਹਿਰ ਦੇ ਵਿੱਚ ਲੋਕਾਂ ਨੂੰ ਟ੍ਰੈਫਿਕ ਨਿਯਮ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ ਤਾਂ ਜੋ ਹੋਣ ਵਾਲੀ ਦੁਰਘਟਨਾਵਾਂ ਤੋਂ ਬਚਿਆ ਜਾ ਸਕੇ ਅਤੇ ਟ੍ਰੈਫਿਕ ਦੇ ਲੰਬੇ ਜਾਮ ਤੋਂ ਰਾਹਤ ਮਿਲ ਸਕੇ, ਪਰ ਉੱਥੇ ਹੀ ਦੂਜੇ ਪਾਸੇ ਕਈ ਲੋਕਾਂ ਦੇ ਵੱਲੋਂ ਟ੍ਰੈਫਿਕ ਦੇ ਨਿਯਮਾਂ ਦੀ ਸ਼ਰੇਆਮ ਧੱਜੀਆਂ ਉਡਾਈ ਜਾ ਰਹੀ ਹੈ। ਅਜਿਹਾ ਹੀ ਇੱਕ ਦੇਖਣ ਨੂੰ ਮਿਲਿਆ ਲੰਬਾ ਪਿੰਡ ਚੌਂਕ ਤੋਂ ਲੈ ਕੇ ਪੀਏਪੀ ਚੌਂਕ ਤੱਕ, ਜਿੱਥੇ ਲੋਕਾਂ ਨੇ ਗਲਤ ਪਾਰਕਿੰਗ ਕੀਤੀ ਹੋਈ ਸੀ, ਜਿਸ ਦੌਰਾਨ ਟ੍ਰੈਫਿਕ ਪੁਲਿਸ ਨੇ ਗਲਤ ਪਾਰਕਿੰਗ ਕਰਨ ਵਾਲਿਆਂ ਦੀ 10 ਗੱਡੀਆਂ ਦਾ ਚਲਾਨ ਵੀ ਕੱਟਿਆ ਅਤੇ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਗਈ। ਲੰਬਾ ਪਿੰਡ ਚੌਂਕ ਤੋਂ ਪੀਏਪੀ ਚੌਂਕ ਤੱਕ ਲੋਕਾਂ ਨੇ ਗਲਤ ਪਾਰਕਿੰਗ ਕੀਤੀ ਹੋਈ ਸੀ ਅਤੇ ਜਿਸ ਕਾਰਨ ਲੰਬਾ ਜਾਮ ਲੱਗਿਆ ਸੀ।
ਲੰਬੇ ਪਿੰਡ ਤੋਂ ਜਿਹੜਾ ਪੀਏਪੀ ਤੋਂ ਲੰਬੇ ਪਿੰਡ ਦਾ ਰੋਂਗ ਸਾਈਡ ਪਾਰਕਿੰਗ ਜਿਹੜੇ ਲੋਕ ਲਗਾ ਕੇ ਬੈਠੇ ਹੋਏ ਨੇ, ਉਹਨਾਂ ਨੂੰ ਤੁਸੀਂ ਅੱਜ ਚਲਾਨ ਕਰੀਏ?
ਜੀ ਬਿਲਕੁਲ ਜੀ, ਇੱਥੇ ਰੋਜ਼ ਦਿੱਕਤ ਆ ਰਹੀ ਸੀ ਲੋਕਾਂ ਨੂੰ। ਨੈਸ਼ਨਲ ਹਾਈਵੇ ਆ, ਦਿੱਕਤ ਕਾਫੀ ਲੰਬੇ ਜਾਮ ਲੱਗ ਰਹੇ ਸੀ। ਲੋਕੀ ਰੋਂਗ ਸਾਈਡ ਤੋਂ ਜਿਹੜੀ ਹੈਗੇ ਨੇ ਗੱਡੀਆਂ ਲਾ ਕੇ ਆਪਣੀਆਂ, ਕਿਉਂਕਿ ਇੱਥੇ ਕਾਫੀ ਵਰਕਸ਼ਾਪ ਹੈ, ਰੋਜ਼ਗਾਰ ਹੈ ਲੋਕਾਂ ਦਾ, ਇੱਥੇ ਗੱਡੀਆਂ ਲਾ ਕੇ ਚਲੇ ਜਾਂਦੇ ਸੀ। ਅੱਜ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਗਈ ਹੈ ਤੇ ਚਲਾਨ ਵੀ ਕੀਤੇ ਗਏ ਨੇ ਤੇ ਉਹਨਾਂ ਨੂੰ ਇੱਕ ਲਾਸਟ ਵਾਰਨਿੰਗ ਦਿੱਤੀ ਗਈ ਵੀ ਅੱਗੇ ਤੋਂ ਆਪਣੀਆਂ ਜਿਹੜੀਆਂ ਗੱਡੀਆਂ ਨੇ ਰੋਂਗ ਪਾਰਕਿੰਗ ਨਾ ਖੜ੍ਹੀਆਂ ਕਰਨ, ਤਾਂ ਜੋ ਲੋਕਾਂ ਨੂੰ ਦਿੱਕਤ ਨਾ ਆ ਸਕੇ।
ਸਰ, ਦੇਖਿਆ ਜਾਂਦਾ ਜਦੋਂ ਤੁਹਾਡੇ ਵੱਲੋਂ ਤੇ ਕਾਰਵਾਈ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਫਿਰ ਉੱਦਾਂ ਦੇ ਉੱਦਾਂ ਹੀ ਗੱਡੀਆਂ ਜਿਹੜੀਆਂ ਲੱਗ ਜਾਂਦੀਆਂ।
ਨਹੀਂ, ਬਿਲਕੁਲ ਲੋਕੀ ਲਾ ਜਾਂਦੇ ਨੇ, ਪਰ ਹੁਣ ਇਹਦੇ ਅਸੀਂ ਰੈਂਡਮਲੀ ਅਸੀਂ ਚੈੱਕ ਵੀ ਕਰਿਆ ਕਰਾਂਗੇ। ਮੇਰੇ ਵੱਲੋਂ ਵੀ ਚੈਕਿੰਗ ਹੋਇਆ ਕਰੇਗੀ, ACP ਸਾਹਿਬ ਵੀ ਚੈੱਕ ਕਰਿਆ ਕਰਨਗੇ। ਜਿਹੜੀਆਂ ਗੱਡੀਆਂ ਕੋਈ ਰੋਂਗ ਪਾਰਕਿੰਗ ਹੋਣਗੀਆਂ, ਅੱਜ ਤੇ ਵਾਰਨਿੰਗ ਦਿੱਤੀ ਹੈ, ਫਿਰ ਅੱਗੇ ਤੋਂ ਉਹਨਾਂ ਦਾ ਹੋਰ ਪ੍ਰੋਪਰਲੀ ਜਿਹੜੇ ਚਲਾਨ ਕੱਟੇ ਜਾਣਗੇ।
ਹੁਣ ਗੱਲ ਕਰੀਏ ਆਪਾਂ ਲੰਬੇ ਪਿੰਡ, ਕਿੰਨੇ ਚਲਾਨ ਤਾਂ ਹੁਣ ਤੁਹਾਡੇ ਕੱਟੇ ਗਏ ਨੇ?
ਇਹਦੇ ਅੱਜ ਤਕਰੀਬਨ ਅਸੀਂ 8 ਤੋਂ 10 ਚਲਾਨ ਕੱਟੇ ਨੇ। ਥੋੜ੍ਹੇ ਚਲਾਨ ਕੱਟੇ ਨੇ, ਪਰ ਲੋਕਾਂ ਨੂੰ ਵਾਰਨਿੰਗ ਦਿੱਤੀ ਹੈ, ਨਸੀਹਤ ਦਿੱਤੀ ਹੈ ਵੀ ਅੱਗੇ ਤੋਂ ਇੱਥੇ ਰੋਂਗ ਪਾਰਕਿੰਗ ਦੇ ਜਿਹੜੀਆਂ ਗੱਡੀਆਂ ਨਾ ਲਾਉਣ।